ਪੌਣਾ ਘੰਟਾ ਮੀਂਹ ਪੈਣ ਤੋਂ ਬਾਅਦ ਮਾਨਸਾ ਦੇ ਹਾਲਾਤ ਬੱਸ ਸਟੈਂਡ ਦੇ ਕੁਝ ਇਸ ਤਰੀਕੇ ਦੇ ਹੋ ਜਾਂਦੇ ਨੇ। ਸਾਰੇ ਸ਼ਹਿਰ ਨੂੰ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸਾਰੇ ਮਾਨਸਾ ਵਾਸੀਆਂ ਨੂੰ ਬੇਨਤੀ ਹੈ, ਜਿੱਥੋਂ ਤੱਕ ਇਹ ਵੀਡੀਓ ਜਾਊਗੀ ਕੱਲਾ ਕੱਲਾ ਬੰਦਾ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਤੁਸੀਂ ਆਪਣੀ ਰਾਏ ਤੁਸੀਂ ਜ਼ਰੂਰ ਦਿਓ। ਤੇ ਮਾਨਸਾ ਦੇ ਹਾਲਾਤ ਤੁਸੀਂ ਆ ਸਾਹਮਣੇ ਦੇਖ ਸਕਦੇ ਹੋ, ਆ ਵੀਰ ਹੋਰੀ ਬਾਹਰ ਖੜੇ ਨੇ ਦੁਕਾਨਾਂ ਤੋਂ ਬਾਹਰ ਆ ਕੇ। ਤੇ ਮਾਨਸਾ ਦੇ ਵਿੱਚ ਇਹ ਮਾਨਸਾ ਦਾ ਮੇਨ ਬੱਸ ਸਟੈਂਡ ਆ, ਜਿੱਥੋਂ ਬੱਸਾਂ ਐਂਟਰ ਹੁੰਦੀਆਂ ਨੇ ਤੇ ਲਗਭਗ ਸਾਰੇ ਸ਼ਹਿਰਾਂ ਵਾਲਿਆਂ ਨੂੰ, ਸਾਰੇ ਪਿੰਡਾਂ ਵਾਲਿਆਂ ਨੂੰ ਲਗਭਗ ਬਾਜ਼ਾਰ ਜਾਣ ਦਾ ਰਸਤਾ ਜਿਹੜਾ ਉਹ ਵੀ ਕੱਲਾ ਕੱਲਾ ਇਹੀ ਹੈ। ਇੱਥੋਂ ਦੀ ਲੰਘਣਾ ਪੈਣਾ ਤੇ ਇੱਥੇ ਇੰਨਾ ਜ਼ਿਆਦਾ ਪਾਣੀ ਖੜ ਜਾਂਦਾ। ਹਜੇ ਸਾਉਣ ਚੜਿਆ ਵੀ ਨਹੀਂ, ਮੀਂਹ ਮੀਂਹ ਹਜੇ ਪਹਿਲਾਂ ਪਿਆ ਤੇ ਦੇਖ ਸਕਦੇ ਹੋ ਤੁਸੀਂ ਹਾਲਾਤ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਸਿੱਧਾ ਤਿੰਨ ਕੋਨੀਆਂ ਤੇ। ਸਾਰੇ ਸ਼ਹਿਰ ਨੂੰ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਇਹ ਦੇਖ ਲਓ ਭਰਾਵੋ, ਮਾਨਸਾ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਤਿੰਨ ਕੋਨੀ ਨੂੰ ਆਪਾਂ ਜਾਂਦੇ ਹਾਂ ਲਿੰਕ ਰੋਡ ਦੇ ਉੱਤੇ ਇੰਨਾ ਜ਼ਿਆਦਾ ਪਾਣੀ ਖੜਾ, ਹਰੇਕ ਦੁਕਾਨ ਦੇ ਮੂਹਰੇ ਪਾਣੀ ਹੈ, ਹਰੇਕ ਗਲੀ ਦੇ ਵਿੱਚ ਪਾਣੀ ਹੈ। ਇਹੋ ਜਿਹੀ ਕੋਈ ਗਲੀ ਨਹੀਂ ਹੈਗੀ ਮਾਨਸਾ ਦੇ ਵਿੱਚ ਜਿਹਦੇ ਵਿੱਚ ਅੱਜ ਪਾਣੀ ਨਾ ਭਰਿਆ ਹੋਵੇ। ਕੱਲਾ ਇਹ ਮੀਂਹ ਦਾ ਪਾਣੀ ਨਹੀਂ ਹੈਗਾ, ਲਗਭਗ ਨਾਲ ਇਹ ਸੀਵਰੇਜ ਦਾ ਪਾਣੀ ਵੀ ਵਿੱਚ ਹੀ ਰਲਿਆ ਫਿਰਦਾ। ਮੀਂਹ ਦਾ ਪਾਣੀ ਹੁੰਦਾ ਜਿਹੜਾ ਉਹ ਤੁਸੀਂ ਆਪਾਂ ਆਪ ਹਿਸਾਬ ਲਾ ਲੈਂਦੇ ਆ ਵੀ ਉਹ ਮਿੱਟੀ ਰੰਗਾ ਜਿਹਾ ਹੁੰਦਾ, ਤੇ ਇੱਥੇ ਜਿਹੜਾ ਪਾਣੀ ਤੁਹਾਨੂੰ ਦੇਖਣ ਨੂੰ ਮਿਲੂਗਾ ਗਲੀਆਂ ਦੇ ਵਿੱਚ ਕਈ ਵਾਰੀ ਕਾਲਾ ਪਾਣੀ ਹੁੰਦਾ, ਜਮਾ ਕਾਲਾ ਜ਼ਹਿਰ ਵਰਗਾ, ਤੇ ਉਹ ਵੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦਿਖਾਊਂਗਾ। ਤੇ ਗੇੜੇ ਦਿੰਦੇ ਹੋਏ ਤੇ ਆਪਾਂ ਸਿੱਧਾ ਪਹੁੰਚ ਗਏ ਤਿੰਨ ਕੋਨੀਆਂ ਦੇ ਉੱਤੇ। ਆਹ ਦੇਖ ਲਓ ਤੁਸੀਂ, ਇੱਥੇ ਡੀਸੀ ਸਾਹਿਬ ਦੀ ਰਿਹਾਇਸ਼ ਆ, ਉੱਥੇ ਵੀ ਗੱਟੇ ਲਾ ਕੇ ਪਾਣੀ ਆ ਜਿਹੜਾ ਉਹ ਖੜਾਇਆ ਹੋਇਆ। ਇਹ ਤੋਂ ਬਾਅਦ ਮਾਨਸਾ ਦੀਆਂ ਬੱਤੀਆਂ ਤੇ ਆਪਾਂ ਪਹੁੰਚ ਗਏ। ਇਹ ਤੋਂ ਬਾਅਦ ਜਦੋਂ ਪੁਲ ਦੇ ਨਜ਼ਾਰੇ ਤੁਸੀਂ ਦੇਖੋਗੇ, ਜਵਾਕ ਨਹਾਉਂਦੇ ਤੁਸੀਂ ਦੇਖੋਗੇ, ਇੱਥੋਂ ਦੇਖ ਕੇ ਅੰਦਾਜ਼ਾ ਲਾ ਲਿਓ ਵੀ ਤੁਸੀਂ ਮਾਨਸਾ ਦੇ ਸ਼ਹਿਰ ਦੇ ਹਾਲਾਤ ਨੇ ਜਿਹੜੇ ਉਹ ਕਿਸ ਤਰੀਕੇ ਦੇ ਨੇ। ਇਹ ਹੁਣ ਦੇ ਹਾਲਾਤ ਨਹੀਂ ਹੈਗੇ, ਹੈਗੇ ਕਈ ਸਾਲਾਂ ਦੇ ਨੇ, ਬਹੁਤ ਸਾਲਾਂ ਦੇ ਪਾਣੀ ਕਹਿੰਦੇ ਸੀਵਰੇਜ ਦਾ ਬਹੁਤ ਸਾਲਾਂ ਦਾ ਮੇਨ ਮੁੱਦਾ ਮਾਨਸਾ ਦੇ ਵਿੱਚ। ਕੀ ਮੁੱਦਾ ਮੇਨ? ਕੱਲਾ ਸੀਵਰੇਜ ਦੇ ਪਾਣੀਆਂ ਦਾ। ਇਹ ਅੱਜ ਤੱਕ ਕਿਸੇ ਤੋਂ ਹੱਲ ਨਹੀਂ ਹੋਇਆ। ਤੇ ਆਹ ਦੇਖ ਲਓ ਭਰਾਵੋ, ਇਹ ਹਾਲਾਤ ਨੇ ਮਾਨਸਾ ਸ਼ਹਿਰ ਦੇ, ਜਿਹੜਾ ਮਾਨਸਾ ਤਿੰਨ ਕੋਨੀ ਦੇ ਉੱਤੇ ਇੱਕੋ ਇੱਕ ਪੁਲ ਹੈ, ਲੰਘਣ ਦਾ ਰਸਤਾ ਵੀ ਸਿਰਫ ਇਹੀ ਹੈ। ਚਾਹੇ ਬਠਿੰਡੇ ਨੂੰ ਜਾਣਾ ਕਿਸੇ ਨੇ, ਚਾਹੇ ਸਰਸੇ ਨੂੰ ਜਾਣਾ, ਚਾਹੇ ਚੰਡੀਗੜ੍ਹ ਨੂੰ ਜਾਣਾ, ਚਾਹੇ ਜਾਣਾ ਲੁਧਿਆਣੇ ਨੂੰ, ਸਾਰਿਆਂ ਨੂੰ ਇੱਥੋਂ ਇਸੇ ਰਾਸਤੇ ਲੰਘਣਾ ਪੈਣਾ, ਹੋਰ ਕੋਈ ਰਸਤਾ ਨਹੀਂ ਹੈਗਾ। ਜਿੰਨੇ ਵੀ ਦੁਕਾਨਾਂ ਵਾਲੇ ਵੀਰ ਭਰਾ ਹੈਗੇ ਨੇ ਇੱਥੇ, ਜਦੋਂ ਮੀਂਹ ਪੈ ਜੇ ਇਹਨਾਂ ਨੂੰ ਮਤਲਬ ਦੁਕਾਨਾਂ ਬੰਦ ਕਰਕੇ ਆਪਦੇ ਘਰੇ ਜਾਣਾ ਪੈਂਦਾ, ਕਿਉਂਕਿ ਇੱਥੇ ਕਸਟਮਰ ਨਹੀਂ ਆਉਂਦਾ। ਕਸਟਮਰ ਆਊ ਕਿੱਥੋਂ? ਮੀਂਹ ਦੇ ਵਿੱਚ ਨਾ ਤਾਂ ਗੱਡੀ ਰੁਕਦੀ ਹੈ, ਨਾ ਮੋਟਰਸਾਈਕਲ ਰੁਕਦਾ ਰੁਕਦਾ ਪਰ ਪਾਣੀ ਰੋਕ ਲੈਂਦਾ। ਉਹ ਕਿਵੇਂ ਰੋਕ ਲੈਂਦਾ? ਕਈ ਵਾਰੀ ਪਾਣੀ ਬਹੁਤ ਜ਼ਿਆਦਾ ਛੱਲ ਵੱਜ ਜਾਂਦੀ ਹੈ ਤੇ ਮੋਟਰਸਾਈਕਲ ਗੱਡੀਆਂ ਨੇ ਜਿਹੜੀਆਂ ਉਹ ਬੰਦ ਹੋ ਜਾਂਦੀਆਂ ਨੇ। ਸਾਰੇ ਮਾਨਸਾ ਸ਼ਹਿਰ ਨੂੰ ਇੱਕੋ ਵੀਡੀਓ ਦੇ ਵਿੱਚ ਆਪਾਂ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੇ ਬਾਜ਼ਾਰ ਜਿੱਥੇ ਜਿੱਥੇ ਪਾਣੀ ਖੜਦਾ, ਸਾਰੀਆਂ ਚੀਜ਼ਾਂ, ਸਾਰੇ ਰਸਤੇ ਜਿੱਥੋਂ ਜਿੱਥੋਂ ਦੀ ਲੰਘਦੇ ਨੇ, ਸਾਰੇ ਰਾਹ ਤੁਹਾਨੂੰ ਤੇ ਤੁਹਾਨੂੰ ਦਿਖਾਵਾਂਗੇ, ਦੇਖਦੇ ਜਾਓ। ਆਹ ਦੇਖ ਲਓ ਭਰਾਵੋ, ਜਵਾਕਾਂ ਦਾ ਦੇਸੀ ਸਵਿਮਿੰਗ ਪੂਲ ਬਣਿਆ ਖੜਾ ਤੇ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਤੁਸੀਂ, ਤੁਹਾਨੂੰ ਦੇਖਣ ਨੂੰ ਦੇਖ ਕੇ ਪਤਾ ਲੱਗਦਾ ਵੀ ਇਹ ਇਕੱਲਾ ਮੀਂਹ ਦਾ ਪਾਣੀ ਨਹੀਂ ਹੈਗਾ, ਨਾਲ ਨਾਲ ਇਹ ਸੀਵਰੇਜ ਦਾ ਪਾਣੀ ਵੀ ਹੈ। ਜਦੋਂ ਆਪਾਂ ਪੁਲ ਤੋਂ ਆ ਗਏ, ਦੁਬਾਰਾ ਚੱਲਦੇ ਆਪਾਂ ਅੰਡਰ ਬ੍ਰਿਜ, ਜਿਹੜਾ ਮੇਨ ਬਾਜ਼ਾਰ ਕ੍ਰਾਸ ਕਰਦਾ ਫਾਟਕਾਂ ਦੇ ਥੱਲੋਂ ਦੀ। ਫਾਟਕ ਲੰਘਣਾ ਵੀ ਇੱਕ ਔਖੀ ਗੱਲ ਹੈ, ਕਿਉਂਕਿ ਉੱਥੇ ਵੀ ਬਹੁਤ ਜ਼ਿਆਦਾ ਪਾਣੀ ਖੜਾ। ਸਾਰੇ ਪਾਸੇ ਤੁਹਾਨੂੰ ਮੈਂ ਦਿਖਾਊਂਗਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਚਲਦੀ ਚਲਦੀ ਵੀਡੀਓ ਦੇ ਵਿੱਚ ਆਪਣੀ ਰਾਏ ਤੁਸੀਂ ਜ਼ਰੂਰ ਦਿਓ। ਆਪਾਂ ਪਹੁੰਚ ਗਏ ਸਿੱਧਾ ਜੀ ਅੰਡਰ ਬ੍ਰਿਜ ਦੇ ਥੱਲੇ। ਇਹ ਅੱਜ ਦਾ ਮੀਂਹ ਹੈ ਤੇ ਆਹ ਹਾਲਾਤ ਨੇ ਕੁਝ, ਦੇਖ ਸਕਦੇ ਹੋ ਤੁਸੀਂ ਸਾਹਮਣੇ ਤਸਵੀਰਾਂ ਦੇ ਵਿੱਚ। ਤੇ ਇਹ ਹਾਲਾਤਾਂ ਤੋਂ ਲੰਘਦੇ ਲੰਘਦੇ ਇੱਕ ਹੋਰ ਇੱਥੇ ਸਪੈਸ਼ਲ ਗੱਲ ਤੁਹਾਨੂੰ ਦੱਸਦਾ, ਇੱਥੇ ਇਹ ਤੋਂ ਪਹਿਲਾਂ ਧਰਨਾ ਲੱਗਿਆ ਹੋਇਆ ਸੀ, ਉਹ ਧਰਨਾ ਚੱਕਿਆ ਗਿਆ ਤੇ ਆਹ ਦੇਖ ਲਓ ਭਰਾਵੋ, ਇੰਨਾ ਗੰਦਾ ਪਾਣੀ ਹੈ। ਤੇ ਜਦੋਂ ਆਪਾਂ ਅੰਡਰ ਬ੍ਰਿਜ ਤੋਂ ਬਾਹਰ ਜਾਣਾ, ਆਪਾਂ ਮਤਲਬ ਪਰਲੇ ਬਾਜ਼ਾਰ 'ਚ ਆਪਾਂ ਐਂਟਰ ਹੋਣਾ ਹੀ ਆ ਹਜੇ ਇੱਥੋਂ, ਤੇ ਆਹ ਦੇਖ ਲਓ ਪਹਿਲਾਂ ਆਹ ਸਮੁੰਦਰ ਤੁਹਾਡਾ welcome ਕਰਦਾ। ਇਹ ਕਹਿੰਦਾ ਵੀ ਇੱਥੋਂ ਪੈਰ ਪੂਰ ਧੋ ਕੇ, ਗੱਡੀਆਂ ਗੁੱਡੀਆਂ ਦੇ ਟਾਇਰ ਟੂਰ ਤੁਸੀਂ ਇੱਥੋਂ ਧੋ ਲਓ, ਟਾਇਰ ਟੂਰ ਧੋਣ ਤੋਂ ਬਾਅਦ ਫੇਰ ਤੁਸੀਂ ਮੇਰੇ 'ਚ ਐਂਟਰ ਹੋਏ, ਕਿਤੇ ਮੇਰੇ ਸ਼ਹਿਰ ਦੇ ਵਿੱਚ, ਮੇਰੇ ਬਾਜ਼ਾਰ ਦੇ ਵਿੱਚ, ਮਾਨਸਾ ਦੇ ਵਿੱਚ ਗੰਦ ਨਾ ਪੈ ਜੇ। ਤੁਸੀਂ ਆਪਦੀ ਚੱਪਲ ਹੈ ਜਿਹੜੀ ਉਹ ਪਹਿਲਾਂ ਇੱਥੋਂ ਧੋ ਕੇ ਫੇਰ ਅੰਦਰ ਜਾਣਾ। ਤਾਂ ਇਹ welcome ਕਰਦਾ ਜੀ ਮਾਨਸਾ ਦਾ ਜਿਹੜਾ ਪਰਲੇ ਬਾਜ਼ਾਰ ਦਾ ਐਂਟਰੈਂਸ ਆ। ਇਹ ਜਦੋਂ ਆਪਾਂ ਅੰਡਰ ਬ੍ਰਿਜ ਤੋਂ ਬਾਹਰ ਆਉਣੇ ਆ, ਇਹ ਉਹ ਹਾਲਾਤ ਨੇ ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ। ਉਹਦੇ ਬਾਅਦ ਇਹ ਗਲੀਆਂ ਆ ਗਈਆਂ ਜਿਹੜੀਆਂ ਰੇਲਵੇ ਸਟੇਸ਼ਨ, ਰੇਲਵੇ ਲਾਈਨ ਦੇ ਨਾਲ ਨਾਲ ਜਦੋਂ ਆਪਾਂ ਫਾਟਕਾਂ ਨੂੰ ਜਾਂਦੇ ਆ, ਤਾਂ ਆਹ ਦੇਖ ਲਓ ਭਰਾਵੋ, ਘਰਾਂ ਦੇ ਬਾਹਰ ਵੀ ਜਿਹੜਾ ਪਾਣੀ ਆ ਉਹ ਖੜਾ, ਕੋਈ ਪਾਣੀ ਦਾ ਹੱਲ ਨਹੀਂ ਹੈਗਾ। ਇਹ ਤੋਂ ਬਾਅਦ ਆਪਾਂ ਫਾਟਕ ਟੱਪ ਕੇ ਬਾਜ਼ਾਰ ਦੀ ਗੱਲ ਕਰ ਲੈਂਦੇ ਆ। ਬਾਜ਼ਾਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਇੰਨਾ ਕੁ ਜ਼ਿਆਦਾ ਪਾਣੀ ਖੜਾ ਦੁਕਾਨਾਂ ਦੇ ਮੂਹਰੇ, ਕਸਟਮਰ ਆਊ ਤਾਂ ਆਊ ਕਿੱਥੋਂ? ਤਾਂ ਦੇਖ ਲਓ ਭਰਾਵੋ, ਮਾਨਸਾ ਦੇ ਵਿੱਚ ਮੀਂਹ ਦਾ ਜਿਹੜਾ ਪਾਣੀ ਆ ਉਹ ਇੰਨਾ ਕੁ ਜ਼ਿਆਦਾ ਖੜ ਗਿਆ ਵੀ ਕਿਸੇ ਪਾਸੇ ਲੰਘਣ ਨੂੰ ਥਾਂ ਹੀ ਨਹੀਂ ਹੈਗਾ, ਬੰਦਾ ਤੁਰ ਕੇ ਤਾਂ ਲੰਘ ਵੀ ਨਹੀਂ ਸਕਦਾ। ਤੇ ਕਿਉਂਕਿ ਗੰਦਾ ਪਾਣੀ ਆ, ਸੌ ਬਿਮਾਰੀਆਂ ਇਹਦੇ ਵਿੱਚ। ਜੇ ਇਹ ਪਾਣੀ ਦੋ ਤਿੰਨ ਦਿਨ ਖੜਾ ਰਿਹਾ, ਇਹ ਮਾਨਸਾ ਵਾਸੀਆਂ ਨੂੰ ਪਤਾ, ਜਿਹੜੇ ਵੀਡੀਓ ਦੇਖਦੇ ਨੇ ਹੋ ਸਕਦਾ ਉਹਨਾਂ ਨੂੰ ਨਾ ਪਤਾ ਹੋਵੇ, ਪਰ ਮੈਂ ਤੁਹਾਨੂੰ ਦੱਸ ਦਿੰਦਾ, ਇਹ ਪਾਣੀ ਲਗਭਗ ਇੱਥੇ ਕਈ ਕਈ ਦਿਨ ਖੜਨਾ ਇੱਥੇ ਨਾਰਮਲ ਜੀ ਗੱਲ ਆ। ਤੇ ਹੁਣ ਜੇ ਮੈਂ ਤੁਹਾਨੂੰ ਅੱਗੇ ਗੱਲ ਕਰਾਂ ਪਰਲੇ ਬਾਜ਼ਾਰ ਦੇ ਵਿੱਚ, ਪਰਲੇ ਬਾਜ਼ਾਰ ਦੇ ਵਿੱਚ ਆਪਾਂ ਨਵੀਂ ਨਹੀਂ ਜਾਵਾਂਗੇ ਕਿਉਂਕਿ ਉੱਥੇ ਪਾਣੀ ਹੋਰ ਵੀ ਬਹੁਤ ਜ਼ਿਆਦਾ ਸੀ, ਹੋ ਸਕਦਾ ਆਪਣਾ ਵੀ ਮੋਟਰਸਾਈਕਲ ਬੰਦ ਹੋ ਜਾਂਦਾ, ਪਰ ਆਪਾਂ ਉੱਧਰ ਜਾਣ ਦੀ ਕੋਸ਼ਿਸ਼ ਵੀ ਨਹੀਂ ਕਰੀ ਕਿਉਂਕਿ ਅੱਗੇ ਪਾਣੀ ਬਹੁਤ ਜ਼ਿਆਦਾ ਸੀ। ਆਹ ਦੇਖ ਲਓ ਭਰਾਵੋ, ਇੱਥੋਂ ਅੰਦਾਜ਼ਾ ਲਾ ਲਓ ਤੁਸੀਂ ਕਿੰਨਾ ਜ਼ਿਆਦਾ ਪਾਣੀ ਹੈ ਪਰਲੇ ਬਾਜ਼ਾਰ ਦੇ ਵਿੱਚ। ਤੇ ਇਸ ਤੋਂ ਬਾਅਦ ਇਹ ਸਿੱਧਾ ਆ ਗਿਆ ਮਾਨਸਾ ਦਾ ਰੇਲਵੇ ਸਟੇਸ਼ਨ। ਇਸ ਤੋਂ ਬਾਅਦ ਚੱਲਦੇ ਹਾਂ ਥੋੜਾ ਕੁ ਅੱਗੇ। ਆਉਣ ਤੋਂ ਬਾਅਦ ਆਹ ਦੇਖ ਸਕਦੇ ਹੋ ਤੁਸੀਂ ਮਾਨਸਾ ਫਾਟਕਾਂ ਤੋਂ ਦੂਸਰੀ ਸਾਈਡ ਸ਼ਹਿਰ ਵੱਲ ਨੂੰ, ਤਾਂ ਆਹ ਹਾਲਾਤ ਨੇ ਭਰਾਵੋ ਮਾਨਸਾ ਮੇਨ ਬਾਜ਼ਾਰ ਦੇ। ਇਹ ਮੇਨ ਇੱਕੋ ਇੱਕ ਬਾਜ਼ਾਰ ਆ ਜਿੱਥੋਂ ਦੀ ਵੀ ਪਿੰਡਾਂ ਵਾਲੇ ਆਉਂਦੇ ਨੇ, ਸਾਰਾ ਸਮਾਨ ਉਹਨਾਂ ਨੇ ਇਸ ਬਾਜ਼ਾਰ ਦੇ ਵਿੱਚੋਂ ਲੈਣਾ। ਜਿਨ੍ਹਾਂ ਨੇ ਪਰਲੇ ਬਾਜ਼ਾਰ ਨਹੀਂ ਜਾਣਾ ਤਾਂ ਉਹਨਾਂ ਵਾਸਤੇ ਇਹ ਬਾਜ਼ਾਰ ਹੁੰਦਾ। ਤੇ ਆਹ ਦੇਖ ਲਓ ਭਰਾਵੋ, ਜਿਹੜਾ ਬਾਨਵੇਂ ਨੂੰ ਟ੍ਰੈਫਿਕ ਰਸਤਾ ਜਾਂਦਾ ਤਾਂ ਉਹ ਇੱਥੋਂ ਦੀ ਲੰਘਣਾ ਪੈਂਦਾ। ਦੇਖ ਲਓ ਕਿੰਨਾ ਜ਼ਿਆਦਾ ਪਾਣੀ ਖੜਾ ਇਸ ਗਲੀ ਦੇ ਵਿੱਚ। ਉਹ ਤੋਂ ਬਾਅਦ ਗੱਲ ਕਰਦੇ ਹਾਂ ਮਾਤਾ ਸੁੰਦਰੀ ਕਾਲਜ ਦੇ ਨਾਲ ਵਾਲੀ ਸਾਈਡ ਦੀ, ਮਤਲਬ ਬੱਸ ਸਟੈਂਡ ਦੇ ਨਾਲ ਵਾਲੀਆਂ ਗਲੀਆਂ ਦੇ ਵਿੱਚ ਵੀ ਇੰਨਾ ਕੁ ਜ਼ਿਆਦਾ ਪਾਣੀ ਹੈ ਵੀ ਲੰਘਣਾ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ। ਲੋਕ ਆਪਦੇ ਘਰੋਂ ਬਾਹਰ ਨਿਕਲ ਕੇ ਨਹੀਂ ਖੜ ਸਕਦੇ, ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ, ਕਿਉਂਕਿ ਸ਼ਾਮ ਨੂੰ ਲਗਭਗ ਹਰੇਕ ਬੰਦਾ ਆਪਦੇ ਘਰੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਵੀ ਚਲੋ ਬਾਹਰ ਗੇੜਾ ਦੇ ਆਈਏ, ਸੈਰ ਕਰ ਆਈਏ, ਹਨਾ, ਸਭ ਦੀ ਆਪੋ ਆਪਣੀ ਜ਼ਿੰਮੇਵਾਰੀ ਹੈ। ਪਰ ਮਾਨਸਾ ਦੇ ਲੋਕ ਨੇ ਜਿਹੜੇ ਆਪਦੇ ਘਰੋਂ ਬਾਹਰ ਨਿਕਲਣ ਤੋਂ ਵੀ ਡਰਦੇ ਨੇ। ਤੇ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਮਾਨਸਾ ਕਚਹਿਰੀ ਰੋਡ ਵੀ ਦਿਖਾ ਦਿੰਦੇ ਹਾਂ ਤੁਹਾਨੂੰ, ਤਾਂ ਆਹ ਆ ਗਿਆ ਜੀ ਮਾਨਸਾ ਦਾ ਕਚਹਿਰੀ ਰੋਡ, ਜਿੱਥੇ ਤੁਸੀਂ ਆਹ ਸਾਹਮਣੇ ਸਾਰਾ ਕੁਝ ਦੇਖ ਹੀ ਸਕਦੇ ਹੋ ਤਸਵੀਰਾਂ ਦੇ ਵਿੱਚ।
ਹਰੇਕ ਦੁਕਾਨ ਦੇ ਮੂਹਰੇ ਪਾਣੀ ਖੜਾ ਤੇ ਇਹ ਐ ਨਹੀਂ ਪਤਾ ਪਾਣੀ ਦੋ ਦਿਨ ਖੜੇ, ਤਿੰਨ ਦਿਨ ਖੜੇ, ਜੇ ਇੱਕ ਅੱਧਾ ਹੋਰ ਮੀਂਹ ਪੈ ਗਿਆ ਤਾਂ ਪਤਾ ਹੀ ਨਹੀਂ ਕਿੰਨੇ ਕੁ ਦਿਨ ਖੜੂਗਾ, ਕਿਉਂਕਿ ਸਾਉਣ ਮਹੀਨਾ ਹਜੇ ਚੜ੍ਹਨਾਗਾ। ਤੇ ਇਹ ਪਹਿਲਾ ਮੀਂਹ ਸੀਗਾ। ਤੇ ਆਹ ਦੇਖ ਲਓ ਭਰਾਵੋ, ਕੇਸਰ ਵਕੀਲ ਵਾਲੀ ਮਾਨਸਾ ਦੀ ਸਭ ਤੋਂ ਮਸ਼ਹੂਰ ਗਲੀ ਆ ਇਹ। ਤੇ ਇਹਦੇ ਨਾਲ ਆਪਾਂ ਵੀਡੀਓ ਐਂਡ ਕਰਾਂਗੇ। ਜੇ ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ, ਚੰਗੀ ਵਾਲੀ ਗੱਲ ਨਹੀਂ ਵੈਸੇ ਸ਼ੇਅਰ ਤੁਹਾਨੂੰ ਸਾਰਿਆਂ ਨੂੰ ਕਰਨੀ।